ਦੋਸਤੋ, ਕੀ ਹਾਲ ਚਾਲ? ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਪਿਛਲੀ ਸਾਖੀ ਵਿੱਚ ਆਪਾਂ ਪੜ੍ਹਿਆ ਸੀ, ਸਿੱਖਿਆ ਸੀ ਕਿ ਕਿਵੇਂ guru nanak Dev ji ਨੇ ਕਿਸ ਕਿਸ ਤੋਂ ਸਿੱਖਿਆ ਲਈ ਅਤੇ ਇਸ ਤੋਂ ਬਾਅਦ 'ਚ guru ਜੀ ਨੂੰ ਆਪਣੇ ਪਿਤਾ ਜੀ ਦੀ ਆਗਿਆ ਅਨੁਸਾਰ ਮੱਝੀਆਂ ਚਰਾਉਣੀਆਂ ਪਈਆਂ ਅਤੇ ਮੱਝੀਆਂ ਅਲੱਗ-ਅਲੱਗ ਥਾਵਾਂ 'ਤੇ ਜਾ ਕੇ, ਖੇਤਾਂ ਵਿੱਚ ਜਾ ਕੇ ਚਰ ਲੈਂਦੀਆਂ ਚਾਰਾ ਅਤੇ guru ਜੀ ਨੂੰ ਗਾਲਾਂ ਪੈਂਦੀਆਂ ਅਤੇ ਉਹਨਾਂ ਦੇ ਘਰ ਉਲਾਂਭੇ ਵੀ ਆਉਣ ਲੱਗ ਗਏ। ਅੱਜ ਆਪਾਂ ਪੜ੍ਹਾਂਗੇ ਕਿ ਕਿਸ ਤਰ੍ਹਾਂ guru ਜੀ ਦੇ ਸਭ ਤੋਂ ਪਹਿਲੇ ਸ਼ਰਧਾਲੂ ਬਣੇ ਰਾਏ ਬੁਲਾਰ ਜੀ ਅਤੇ ਉਹਨਾਂ ਨੂੰ ਕੀ ਸਿੱਖਿਆ ਤੇ ਕੀ ਗੱਲਾਂ ਹੋਈਆਂ। ਇਹ ਸਭ ਤੋਂ ਪਹਿਲਾਂ ਕੌਤਕ ਹੋਇਆ ਸੀ ਅੱਜ guru nanak Dev ji ਨਾਲ। ਇੱਕ ਦਿਨ ਅਚੰਭੇ ਹੋਣ ਵਾਲੀ ਘਟਨਾ ਵਾਪਰੀ। ਜਦੋਂ guru ਜੀ ਮੱਝੀਆਂ ਚਰਾਉਣ ਗਏ ਨਾ, ਤਾਂ ਅੱਜ ਕੀ ਹੋਇਆ? ਅੱਜ guru ਜੀ ਨੇ ਮੱਝੀਆਂ ਛੱਡ ਦਿੱਤੀਆਂ। ਜਦੋਂ ਮੱਝੀਆਂ ਛੱਡ ਦਿੱਤੀਆਂ ਤਾਂ ਮੱਝੀਆਂ ਦਾ ਚਾਰਾ ਚਰਨ ਚਲੀਆਂ ਗਈਆਂ ਕਿਸੇ ਦੇ ਖੇਤਾਂ ਵਿੱਚ ਅਤੇ guru ਜੀ ਆਪ ਇੱਕ ਦਰਖਤ ਥੱਲੇ ਲੇਟ ਗਏ ਅਤੇ ਉੱਥੇ ਸੌਂ ਗਏ। ਜਦੋਂ ਲੇਟੇ ਤਾਂ ਇੱਕ ਖੁੱਡ ਵਿੱਚੋਂ, ਖੁੱਡ ਹੁੰਦੀ ਆ ਹੋਲ ਧਰਤੀ ਵਿੱਚ, ਇੱਕ ਖੁੱਡ ਵਿੱਚੋਂ ਸੱਪ ਨਿਕਲਿਆ। ਉਸ ਸੱਪ ਨੇ ਦਰਸ਼ਨ ਕਰਕੇ ਜਦੋਂ ਦੇਖਿਆ ਨਾ ਕਿ guru ਜੀ ਦੇ ਮੂੰਹ 'ਤੇ ਧੁੱਪ ਪੈ ਰਹੀ ਆ, ਤਾਂ ਉਹਨੇ ਆਪਣਾ ਫਨ ਕਰ ਲਿਆ ਅਤੇ ਸਾਰੀ ਧੁੱਪ ਆਪਣੇ ਫਨ 'ਤੇ ਲੈ ਕੇ guru ਜੀ ਨੂੰ ਛਾਂ ਕਰਨੀ ਸ਼ੁਰੂ ਕਰ ਦਿੱਤੀ। ਕੁਛ ਸਮਾਂ ਬੀਤਿਆ ਤੇ ਰਾਏ ਬੁਲਾਰ ਉੱਧਰੋਂ ਸ਼ਿਕਾਰ ਕਰਕੇ ਆ ਰਿਹਾ ਸੀ। ਰਾਏ ਬੁਲਾਰ ਰਾਏ ਭੋਏ ਦੇ ਉੱਥੋਂ ਦਾ ਹਾਕਮ ਸੀਗਾ, ਉੱਥੋਂ ਦਾ ਰਾਜਾ ਸੀਗਾ। ਇਹ ਮਹਾਨ ਜ਼ਿਮੀਂਦਾਰ ਹੁੰਦੇ ਸੀ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਜ਼ਮੀਨ ਸੀ, ਸਾਰੇ ਇਸ ਥੱਲੇ ਕੰਮ ਕਰਦੇ ਹੁੰਦੇ ਸੀ। ਅਤੇ guru ਜੀ ਦੇ ਪਿਤਾ ਜੀ ਜੋ ਕਿ ਪਟਵਾਰੀ ਸਨ, ਉਹ ਵੀ ਇਹਨਾਂ ਦੇ ਥੱਲੇ ਹੀ ਕੰਮ ਕਰਦੇ ਸੀਗੇ। ਤੇ ਜਦੋਂ ਸ਼ਿਕਾਰ ਕਰਕੇ ਆ ਰਹੇ ਸੀ, ਰਾਏ ਬੁਲਾਰ ਦੀ ਨਜ਼ਰ ਪਈ ਕਿ ਇੱਕ ਬਾਲਕ ਲੇਟਿਆ ਪਿਆ ਅਤੇ ਉਸ ਦੇ ਸਿਰ ਕੋਈ ਸੱਪ ਨੇ ਛਾਂ ਕਰ ਰੱਖੀ ਹੈ ਜਾਂ ਸੱਪ ਖੜ੍ਹਾ ਗਾ। ਉਸ ਨੂੰ ਲੱਗਿਆ ਕਿ ਕਿਤੇ ਉਹ ਡੰਗ ਨਾ ਮਾਰ ਦੇਵੇ, ਤਾਂ ਕਰਕੇ ਰਾਏ ਬੁਲਾਰ ਜੀ ਨੇ ਘੋੜਾ guru ਜੀ ਵੱਲ ਮੋੜਿਆ। ਜਦੋਂ ਉਹ ਨੇੜੇ ਪਹੁੰਚੇ ਤਾਂ ਆਵਾਜ਼ ਸੁਣ ਕੇ ਘੋੜੇ ਦੇ ਪੈਰਾਂ ਦੀ ਸੱਪ ਭੱਜ ਕੇ ਖੁੱਡ ਵਿੱਚ ਦੁਬਾਰਾ ਵੜ ਗਿਆ ਅਤੇ guru ਜੀ ਵੀ ਸਤਨਾਮ ਕਹਿ ਕੇ ਉੱਠ ਖਲੋਏ। ਜਦੋਂ guru ਜੀ ਨੂੰ ਅੱਜ ਨਾ guru ਜੀ ਨੂੰ ਪਹਿਲੀ ਵਾਰੀ ਰਾਏ ਬੁਲਾਰ ਨੇ ਪੂਰੇ ਚਾਅ ਨਾਲ, ਰੀਝ ਨਾਲ ਤੱਕਿਆ ਅਤੇ ਇਲਾਹੀ ਨੂਰ ਉਹਨਾਂ ਨੂੰ ਦੇਖਿਆ ਕਿ ਇੰਨਾ ਨੂਰ ਉਹਨਾਂ ਨੇ ਕਦੇ ਵੀ ਪਹਿਲਾਂ ਨਹੀਂ ਦੇਖਿਆ ਸੀ ਕਿਸੇ ਦੇ ਚਿਹਰੇ 'ਤੇ। ਤੇ ਜਦੋਂ guru ਜੀ ਉੱਠੇ ਅਤੇ ਉਹਨਾਂ ਨੇ ਕਿਹਾ, ਰਾਏ ਬੁਲਾਰ ਨੇ ਕਿਹਾ, ਹੇ ਵਲੀ nanak, ਆਪ ਤਾਂ ਖੁਦਾ ਦੇ ਖਾਸ ਬੰਦੇ ਹੋ, ਅੱਲਾ ਦੀ ਰਹਿਮਤ ਹੈ ਆਪ ਉੱਤੇ। ਇਹ ਨੂਰ ਦੇਖ ਕੇ, ਚਿਹਰੇ ਉੱਤੇ ਨੂਰ ਦੇਖ ਕੇ ਰਾਏ ਬੁਲਾਰ ਨੇ ਇਹ ਗੱਲਾਂ ਆਖੀਆਂ ਸੀ। ਤਾਂ guru ਜੀ ਨੇ ਬਹੁਤ ਸੋਹਣਾ ਜਵਾਬ ਦਿੱਤਾ। ਉਹ ਕਹਿੰਦੇ, ਸਾਰੇ ਹੀ ਖੁਦਾ ਦੇ ਖਾਸ ਬੰਦੇ ਨੇ, ਬਸ ਜੇ ਉਹ ਆਪਣਾ ਆਪ ਪਛਾਣ ਲੈਣ।
ਇਹ ਸੁਣ ਕੇ ਰਾਏ ਬੁਲਾਰ ਸ਼ਰਧਾ ਨਾਲ ਨਾ ਗੁਰੂਦੇਵ ਜੀ ਦੇ ਚਰਨਾਂ ਤੇ ਸਿਰ ਝੁਕਾਇਆ ਅਤੇ ਕਿਹਾ, ਅਤੇ ਸਿਰ ਝੁਕਾਉਣ ਤੋਂ ਬਾਅਦ 'ਚ ਨਾ guru ਜੀ ਨੇ ਬਚਨ ਕੀਤੇ ਕਿ ਸਤਨਾਮ ਦਾ ਜਾਪ ਕਰਿਆ ਕਰੋ, ਕਲਿਆਣ ਭਜਨ ਬੰਦਗੀ ਵਿੱਚ ਹੀ ਹੈਗਾ। ਇਹ ਸੁਣ ਕੇ ਰਾਏ ਬੁਲਾਰ ਖੁਸ਼ ਹੋ ਗਿਆ ਅਤੇ ਉਹ ਉੱਥੋਂ ਚਲਾ ਗਿਆ। ਇਹ ਪਹਿਲਾ ਉਪਦੇਸ਼ ਸੀਗਾ ਕਿਸੇ ਨੂੰ guru ਜੀ ਨੇ ਦਿੱਤਾ। ਤੇ ਜਦੋਂ ਰਾਏ ਬੁਲਾਰ ਘਰ ਗਿਆ, ਉਸਨੇ guru ਜੀ ਦੇ ਪਿਤਾ ਜੀ ਨੂੰ ਬੁਲਾਇਆ, ਮਹਿਤਾ ਕਾਲੂ ਜੀ ਨੂੰ, ਅਤੇ ਸਾਰੀ ਸਾਖੀ ਵੀ ਸੁਣਾਈ ਅਤੇ ਕਿਹਾ, ਉਹ ਤਾਂ ਰੱਬ ਦਾ ਰੂਪ ਹੈਗਾ, ਉਸ ਤੋਂ ਦੁਨਿਆਵੀ ਕੰਮ ਕਾਰ ਨਾ ਕਰਾਇਆ ਕਰੋ, ਉਸ ਦਾ ਜੋ ਮਨ ਹੈ ਉਹ ਕਰਨ ਦੇ ਦਿਆ ਕਰੋ।